ਤੇ ਮੈਂ ਕਹਿਣ ਡਿਆ ਵਾਂ ਵੀ ਕਿਤੇ ਇਹ ਨਾ ਹੋਵੇ ਵੀ ਘਰੋਂ ਕਿਤੇ ਗਾਂਹ ਹੋ ਜਾਣਾ, ਤੇ ਮੈਂ ਨਾ ਮਾੜਾ ਜਿਹਾ ਫੇਰਾ ਮਾਰ ਕੇ ਆਉਣਾ ਵਾ ਤੇ ਲੰਘਦਾ ਲੰਘਦਾ ਵੇਖੂੰਗਾ ਭਲਾ ਘਰ ਹੈਗੇ ਵੀ ਕਿ ਨਹੀਂ।
ਮੈਂ ਫਿਰ ਆਇਆ ਹੀ ਹੋ ਗਿਆ ਹੈ।
ਮੇਰੀ ਗੱਲ ਸੁਣੋ, ਧਿਆਨ ਨਾਲ ਗੱਲ ਕਰਕੇ ਆਇਓ ਸਾਰੀ।
ਮੂੰਹ ਢੱਕ ਲੈਣਾ ਮਾੜਾ ਜਿਹਾ, ਕਿਉਂ ਮੁੜ ਕੇ ਇਹ ਨਾ ਹੋਵੇ ਕੋਈ ਪਛਾਣ ਲੇ। ਫਿਰ ਜਾ ਕੇ ਵੇਖਣਾ ਭਲਾ। ਦੂਜਾ ਜਾ।
ਤੁਸੀਂ ਵੀ ਕੋਈ ਇੰਤਜ਼ਾਮ ਕਰ ਲਓ, ਇੱਥੇ ਨਾ ਬੈਠੇ ਰਹੋ।
ਕੋਈ ਗੱਲ ਨਹੀਂ, ਤੁਸੀਂ ਭੈਣ ਭਰਾ ਆਪਣਾ ਇੰਤਜ਼ਾਮ ਕਰੋ, ਸਾਡਾ ਹੋਇਆ ਹੀ ਆ।
ਇੱਥੇ ਤੇ ਮੈਨੂੰ ਲੱਗਦਾ ਵਾ ਸੰਦੀਪ ਸੰਦੀਪ ਤੇ ਗਈ ਆ ਦਲਜੀਤ ਦੇ ਪਿੰਡ ਵੱਲ ਨੂੰ। ਮੈਨੂੰ ਲੱਗਦਾ ਵਾ ਫਿਰ ਦਲਜੀਤ ਦੀ ਗੱਲ ਸੱਚ ਹੀ ਆ।
ਸੰਦੀਪ, ਸੰਦੀਪ ਕਿੱਥੇ ਚਲ ਗਈ ਆ?
ਕਿਹੜੀ ਸੰਦੀਪ ਨੂੰ ਆਵਾਜ਼ਾਂ ਮਾਰਨ ਡਏ ਜੇ?
ਕਿੰਨੀਆਂ ਕਿ ਸੰਦੀਪਾਂ ਆਪਣੀਆਂ?
ਸੰਦੀਪ ਆਪਣੇ ਸਹੁਰੇ ਚਲ ਗਈ ਆ।